ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੇ ਬਲੌਗ ਵਿੱਚ। ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਹੱਥ ਹੁੱਥ ਤਾਂ ਲਿਬੜਿਆ ਹੀ ਆ। ਅੱਜ ਆਪਾਂ ਲੱਗੇ ਮਸ਼ੀਨ ਦੀ ਰਿਪੇਅਰ ਕਰਨ। ਮਸ਼ੀਨ ਆਪਾਂ ਕੱਲ੍ਹ ਖੋਲੀ ਸੀਗੀ, ਦੇਖੋ ਚੋਬਰ ਲੱਗੇ ਆ ਸਪੈਕਾਂ ਬਦਲਣ। ਸਪੈਕਾਂ ਕੱਸਦੇ ਪਏ ਆ। ਸਪੈਕਾਂ ਘਸ ਗਈਆਂ ਸੀ। ਫੀਡਰ ਫੂਡਰ ਲਾ ਕੇ ਥ੍ਰੈਸ਼ਰ ਕੱਢਤਾ ਬਾਹਰ। ਸਮਾਨ ਹੀ ਬੜਾ ਕੁਛ ਬਾਹਰ ਕੱਢ ਕੇ ਰੱਖਿਆ ਨੇ। ਕਰਾਉਣ ਕਰੂਣ ਗੇਅਰ ਸਭ ਕੁਝ ਖੋਲਤਾ। ਦੇਖੋ ਜੀ, ਗੇਅਰ ਖੋਲਤਾ ਸਾਰਾ ਹੀ। ਕਰਾਉਣ ਚ ਢਿੱਲ ਸੀਗੀ। ਆਹ ਕੱਸ ਗਈ ਸੀਗੀ ਜੀ। ਆਹ ਇੱਕ ਪਾਸਾ ਟੁੱਟ ਗਿਆ, ਇਹਨੂੰ ਜ਼ਿਆਦਾ ਟੱਕ ਪੈ ਗਿਆ ਸੀਗਾ। ਹੁਣ ਆਪਾਂ ਨਵੀਂ ਪਾਵਾਂਗੇ, ਨਾਲ ਸਟਾਰ ਵੀ ਨਵਾਂ ਹੀ ਪਾਵਾਂਗੇ। ਸਟਾਰ ਵੀ ਵਿੱਚੋਂ ਵੱਢ ਹੋ ਗਿਆ, ਬੋਰ ਖੁੱਲਾ ਹੋ ਗਿਆ। ਥੋੜੀ ਚੈੱਕ ਹੋ ਗਈ ਹੈ। ਚੈਨਾਂ ਚੂਨਾਂ ਸੀਪਾਂ ਸੁਪਾਂ ਬਾਹਰ ਕੱਢਤੀਆਂ, ਖਾਲੀ ਕਰਤੀ ਆ। ਕਲੱਚ ਆਪਣਾ ਸਹੀ ਐਨ ਵਧੀਆ ਨਿਕਲੀ ਕਲੱਚ ਪਲੇਟ ਐਨ। ਇਹੀ ਚਲਾਵਾਂਗੇ ਕਲੱਚ ਪਲੇਟ ਤਾਂ।
ਸਾਈਕਲ ਤਾਂ ਢਿੱਲੀ ਕਰ ਲਾ। ਪਜਾਮਾ ਪਜੂਮਾ ਵੀ ਲਾ ਕੇ ਰੱਖਿਆ ਉਧਰ।
ਲਓ ਜੀ, ਬਾਕੀ ਕਟਰ ਗਲੀਸ ਹੋ ਗਿਆ। ਆਣ ਲੱਗੇ ਆ
ਗੱਲ ਨਹੀਂ
ਉਹ ਏਦਾਂ ਕਰ, ਆਪਾਂ ਇੱਥੇ ਨੂੰ ਬੈਲਟ ਲਾ ਦੇ।
ਮੋਟਰ ਨੂੰ ਹੱਥ ਪਾਉਣ। ਮੋਟਰ ਕਹਿੰਦੇ ਖੋਲ ਕੇ ਦੇਖਣੀ ਆ। ਕਟਰ ਦੀ ਮੋਟਰ ਖੋਲਣ ਲੱਗੇ ਆ। ਦੇਖਦੇ ਆ ਕੀ ਸੱਪ ਨਿਕਲਦਾ।
ਸਾਈਕਲ ਢਿੱਲੀ ਹੋ ਗਈ।
ਹੋ ਜਾਣੀ ਹੈ ਬਾਅਦ ਚ।
ਲਾ ਦੇ ਏਦਾਂ ਹੀ। ਹਾਂ, ਦੇਖਦੇ ਆ ਮੋਟਰ ਚੋਂ ਕੀ ਸੱਪ ਨਿਕਲਦਾ। ਆ ਐਲਕੀਆਂ ਲਿਆਓ, ਐਲਕੀਆਂ ਵਾਲੇ ਬੋਲਟ ਆ
ਆਹੋ।
ਕਿਹੜੇ?
ਮੋਟਰ ਦੇ।
ਐਲਕੀ ਬੋਲਟ ਖੁੱਲ ਕੇ ਫੇਰ ਆਉਣਾ ਬਾਹਰ।
ਇੱਥੇ ਰੱਖ ਦੇ, ਸੁੱਕ ਜੂਵੇ।
ਖੋਲ, ਦੂਜਾ ਵੀ ਖੋਲ।
ਟੱਕ ਨਾ ਪਈ। ਇੱਥੇ ਕਿ ਨਹੀਂ?
ਇੱਥੇ ਗੱਬੇ, ਇੱਥੇ ਲਾ ਦੇ।
ਇੱਥੇ।
ਹੂੰ। ਹਿੱਲੀ।
ਥੱਲੇ ਮਾਰ ਕੇ ਦੇਖੋ, ਉਧਰੋਂ ਫੜੋ ਤੁਸੀਂ ਵੀ।
ਲਓ ਜੀ, ਬਾਸਕਟਾਂ ਬਣ ਕੇ ਆ ਗਈਆਂ, ਕਣਕ ਵਾਲੀ ਵੀ ਤੇ ਦੂਜੀ ਵੀ, ਝੋਨੇ ਵਾਲੀ ਵੀ, ਦੋਨੇ। ਇੱਧਰ ਸਾਨੂੰ ਲੱਗੇ ਚੋਬਰ ਮੋਟਰ ਫਿੱਟ ਕਰਨ, ਤੁਹਾਨੂੰ ਦਿਖਾਉਂਦੇ ਮੋਟਰ ਫਿੱਟ ਕਰਦੇ, ਟਾਈਮਿੰਗ ਟੂਮਿੰਗ ਇਹਦੀ ਕਿੱਦਾਂ ਸੈੱਟ ਕਰਨੀ ਆ, ਸਾਰਾ ਕੁਝ ਦਿਖਾਉਣਾ।
ਆ ਰਿੰਗ ਪਾਈ ਆ ਦੇ ਪਿਆ ਤੇਰੇ ਮੂਹਰੇ। ਦੂਏ ਤਰ੍ਹਾਂ, ਦੂਏ ਤਰ੍ਹਾਂ, ਦੂਏ ਤਰ੍ਹਾਂ ਇੱਦਾਂ।
ਲੱਗੇ ਆ ਜੀ ਮੋਟਰ ਫਿੱਟ ਕਰਨ ਕਟਰ ਵਾਲੀ। ਦੋ ਬੈਰਿੰਗ ਪਾ ਲਿਆ ਇਹਦੇ ਵਿੱਚ।
ਚੱਕ। ਇੱਧਰ, ਇੱਧਰ, ਇੱਧਰ। ਆਹ ਹੱਥ ਚੱਕ, ਦੇਖਾਂ ਮੈਂ। ਚੱਲ ਉੱਪਰ।
ਗੇਅਰ ਵੀ ਆਪਾਂ ਫਿੱਟ ਫੁੱਟ ਕਰਤਾ ਐਨ ਹੁਣ। ਗੇਅਰ ਦੇ ਸਟਾਰਾਂ 'ਚ ਢਿੱਲ ਸੀ, ਕਲੱਚ ਵੀ ਹੋ ਗਿਆ ਫਿੱਟ। ਗੇਅਰ ਦੇ ਆ ਸਟਾਰ ਪਾਏ ਆਪਾਂ, ਇਹਦਾ ਆਹ ਵੱਢ ਹੋਇਆ ਸੀ ਤੇ ਚੌਕਟੇ ਵੀ ਵੱਢ ਹੋਏ ਸੀ ਸਟਾਰ, ਇਹ ਆਪਾਂ ਨਵੇਂ ਪਾਏ ਆ ਕਰਾਉਣ ਦੇ। ਇੱਧਰ ਇਹਦਾ ਵੀ ਕਲੱਚ ਖੋਲ੍ਹਿਆ, ਇਹ ਕਲੱਚ ਪਲੇਟ ਪਾਉਣੀ ਆ। ਬਾਕੀ ਤੁਹਾਨੂੰ ਆਪਾਂ ਦਿਖਾਉਂਦੇ ਆ ਸਾਰੀ ਮੋਟਰ ਦੀ ਫਿਟਿੰਗ, ਕਿੱਦਾਂ ਮੋਟਰ ਦੀ ਫਿਟਿੰਗ ਹੁੰਦੀ, ਕਿੱਦਾਂ ਟਾਈਮ ਸੈੱਟ ਕਰਨਾ ਮੋਟਰ ਦਾ। ਦੇਖੋ ਜੀ, ਇੱਥੇ ਹੁਣ ਪਹਿਲਾਂ ਦੋ ਬੈਰਿੰਗ ਸੀ, ਇੱਕ ਨਿੱਕਾ ਤੇ ਇੱਕ ਵੱਡਾ, ਉਹ ਦੋ ਬੈਰਿੰਗ ਠੋਕ ਲਏ।
ਹੋ ਗਿਆ ਹੋਰ ਕਰਤਾ ਰਿਲੀਜ਼ ਖੋਲ ਕੇ। ਆ ਜਾਓ ਜਾਓ। ਆਹ ਬੈਠੀ ਦੇ ਕਰੀ
ਜਾਊ ਥੱਲੇ।
ਆ ਉੱਪਰ ਵਾਲੀ ਤਾਂ ਕਣਕ ਵਾਲੀ ਆ।
ਆਹ ਉੱਪਰ ਵਾਲੀ ਕਣਕ ਵਾਲੀ ਆ, ਥੱਲੇ ਝੋਨੇ ਵਾਲੀ।
ਇਹਨੂੰ ਤਾਂ ਕਰੋ ਉੱਤੇ ਚੱਕ ਕੇ ਸਾਈਡ ਤੇ ਲਾ ਦਿਓ।
ਬਹਿ ਗਿਆ।
ਇੱਥੇ ਤੇ ਬਹਿਣਾ ਸੀ, ਲੋਕ ਨਹੀਂ ਪਾਉਣਾ ਉੱਤੇ। ਬਹਿ ਗਿਆ, ਬਿਠਾਉਣਾ ਹੀ ਪੈਣਾ, ਲੋਕ ਕਿੱਦਾਂ ਪਾਉਣਾ? ਹਲੇ ਹੁਣ ਪੱਚ ਦਾ ਬਹਿ ਗਿਆ ਤੇ ਬਰਾਬਰ ਤੇ ਕਰਕੇ ਸੈੱਟ ਕਰ ਦੇਣ ਲੱਗਾ ਸੀ।
ਲੋਕ ਪੈਂਦਾ ਕਰੋ ਹੁਣ।
ਹਾਂ, ਇੱਥੇ ਆਉਣਾ ਜੀ ਬੈਰਿੰਗ ਠੋਕ ਕੇ ਉੱਤੇ ਪੈਣਾ ਲੋਕ ਇੱਕ।
ਹਾਂ ਵੀ ਇੱਥੇ ਪਿਆ।
ਦੋ ਬੈਰਿੰਗ ਪਾ ਲਿਆ, ਇੱਕ ਉਹ ਨਿੱਕਾ ਜਿਹਾ ਬੈਰਿੰਗ ਆ 20 20 ਵਾਲਾ ਤੇ ਇੱਕ ਉੱਪਰ ਬੈਰਿੰਗ ਪਾ ਲਿਆ। ਹੋਰ ਤਰੂ ਹਲੇ।
ਨਹੀਂ, ਬਰੋਬਰ ਹੋ ਗਿਆ ਲੋਕ ਵੀ। ਲੋਕ ਬਰਾਬਰ ਆ ਹੁਣ ਤਾਂ।
ਹਾਂ, ਕਰਕੇ ਹੁਣ ਲੋਕ ਪਾਉਣਾ।
ਹੈ ਨਹੀਂ? ਹਾਂ, ਹੈਗਾ। ਬਸ।
ਹੁਣ ਲੱਗਿਆ ਸੀ ਲੋਕ ਪਾਉਣ। ਸਹੀ ਹੈ, ਘੁੰਮਦੀ ਘੁੰਮਦੀ ਘੁਮਾ ਕੇ ਚੈੱਕ ਕਰ ਲਾ।
ਸਮਾਨ ਕਿੱਧਰੋਂ ਲੈ ਕੇ ਆਏ ਸੀ? ਇਧਰੋਂ ਪਿੰਡਾਂ ਨੂੰ
ਕੀ ਆਹ ਆਹੋ, ਉਹ ਹਰੀਪੁਰ ਖਰਾ ਦੀ ਕੋਲ ਹੋ ਗਿਆ।
ਕਰਾ ਤਾਂ ਨਹੀਂ ਦਿੱਤਾ ਸੀ।
ਉਹ ਲਿਆਉਣ ਵਾਲਾ ਸੀ, ਉਹਨੂੰ ਪੁੱਛਣ ਗਿਆ ਸੀ ਕਿੰਨਾ ਕੁ ਰਹਿ ਗਿਆ ਕੰਮ ਸਮਾਨ।
ਹੂੰ। ਹਾਂ ਤਾਂ ਪਿਆ।
ਇਹਦੇ ਤਿੱਖਾ ਸੀਗਾ ਛੋਟਾ।
ਬਸ ਪਾਉਣਾ ਹੀ ਆ ਹੁਣ ਤਾਂ, ਕੋਈ ਮਾੜਾ ਜਿਹਾ ਦੱਬ ਰੱਖ ਕੇ।
ਲਓ ਜੀ, ਇਹਦੇ ਉੱਤੇ ਪਾਉਣਾ ਹੁਣ ਲੋਕ।
ਹੂੰ।
ਦੋ ਬੈਰਿੰਗ ਪਾ ਤੇ ਹੁਣ ਲੱਗੇ ਲੋਕ ਪਾਉਣ।
ਦੱਸ ਦੇ ਹੁਣ ਲੋਕ ਬਾਅਦ ਚ ਨਾ ਕੱਢਣਾ ਪਵੇ।
ਲੱਗੇ ਲੋਕ ਪਾਉਣ।
ਹੂੰ।
ਇੱਕ ਫੋਰਮੈਨ ਉੱਧਰ ਲੱਗਾ, ਉਹ ਪਤਾ ਨਹੀਂ ਕੀ ਕਰਨ ਲੱਗਾ। ਅੱਛਾ, ਉਹ ਚੂਹਾ ਬਾਰਨ ਦਾ ਬੈਰਿੰਗ ਕੱਸਦਾ।
ਹੂੰ।
ਬਹਿ ਗਿਆ, ਮਾੜੇ ਨੂੰ ਸੱਟ ਮਾਰ ਕੇ ਦੇਖੋ।
ਲਓ ਜੀ, ਬਹਿ ਗਿਆ ਐਨ ਜੀ, ਓਕੇ।
ਦੇਖ ਲਾ ਹਿਲਾ ਕੇ, ਤੋਰ ਕੇ ਮੜ ਜਾ।
ਫੜੀ ਫੇ ਮਾੜਾ ਜਿਹਾ।
ਅੱਛਾ, ਲਾ ਕੇ ਮਾੜਾ ਜਿਹਾ ਤੋਰ ਕੇ ਚੈੱਕ ਕਰ ਲਾ।
ਬਸ।
ਚਲੋ ਜੀ, ਸਹੀ ਆ। ਹੁਣ ਇਹਦੇ ਵਿੱਚ ਇਹ ਹੋ ਗਿਆ ਫਿੱਟ।
ਹੁਣ ਉਹ ਚੈੱਕ ਕਰੀਏ ਕਾ ਲਾ ਦਵਾਂ।
ਹਾਂ, ਕੀ ਇਹ ਲਾ ਦੇ ਭਾਵੇਂ।
ਉਹ ਢੱਕਣ ਜਿਹਾ।
ਇਹ ਜਿੱਦਾਂ
ਹਲਕੀ ਵਾਲਾ।
ਹੂੰ।
ਹੁਣ ਇਹਦੇ ਵਿੱਚ ਕੱਟ ਆ,
इसके बीच एक कट है।
ਟੱਕ ਨੂੰ ਟੱਕ ਉਹ ਸਿੱਧਾ ਹੀ ਪੈਣਾ।
ਜਾਪਾਨ ਦਾ ਬੈਰਿੰਗ ਆ ਤੇ LIC Japan 5208 ਦਾ ਆ, ਡਬਲ ਗੋਲੀ। ਇਹਨੂੰ ਸਾਫ਼ ਕਰ ਲੈ ਚੰਗੀ ਤਰ੍ਹਾਂ। ਆਹ ਲੈ ਲੈ ਨੀਚੇ ਕੱਪੜਾ।
ਕਿਆ ਸਾਫ ਹੀ।
ਹਾਂ, ਹੁਣ ਟੱਕ ਦਾ ਟੱਕ 'ਚ ਫਸਾਓ। ਚੱਲ, ਇਹਦੇ ਵਿੱਚ ਟੱਕ ਆ ਹੁਣ। ਟੱਕ ਦਾ ਟੱਕ ਨੂੰ ਸਿੱਧਾ ਪੈ ਜਾਣਾ।
ਹਾਲੇ ਉਹ 'ਚ ਜਦੋਂ ਫਿੱਟ ਕਰਨੀ ਉਦੋਂ ਆਈ ਸੀ ਆ।
ਉਦੋਂ ਕੀ ਆ?
ਹੂੰ।
ਕੀ ਆ ਉਦੋਂ?
ਉਦੋਂ ਪੰਗਾ।
ਅੱਛਾ, ਜਦੋਂ ਜੀ ਉਹ 'ਚੋਂ ਫਿੱਟ ਕਰਨੀ ਉਦੋਂ ਟਾਈਮਿੰਗ ਟੂਮਿੰਗ ਦਾ ਹੁੰਦਾ।
ਆਹ ਫੜ ਲਾ ਥੱਲੇ ਮਾੜਾ ਜਿਹਾ। ਉਹ 'ਚ ਟਾਈਮਿੰਗ ਬਣਨੀ।
ਹੁਣ ਤਾਂ ਬਸ ਬੈਰਿੰਗ ਤਾਂ ਉੱਦਾਂ ਹੀ ਹਰੇਕ ਕੋਈ ਠੋਕ ਹੀ ਲੈਂਦਾ।
ਟਾਈਮਿੰਗ ਫੇਰ ਪਤਾ ਲੱਗਣਾ।
ਆਹ ਤੇ ਤੈਨੂੰ ਛੇਕ ਨੂੰ ਛੇਕ ਸਿੱਧਾ ਦੇਖ ਲੈ। ਹੁਣ ਇਹ ਲਾ ਦੇਣੀ ਉੱਤੇ ਜੀ।
ਲਓ ਜੀ।
ਕੀ ਗੱਲ
ਹਾਲੇ ਹੋਰ ਮਾੜਾ
ਹੁੰਦਾ?
ਹੁਣ ਹੋ ਗਈ ਥੱਲੇ।
ਥੱਲੇ ਕੱਟ ਦੇਖ ਹੁਣ ਤੇਰੇ ਟੱਕ।
ਟੱਕ ਫੇਰ ਉਹ ਮਾੜਾ ਜਿਹਾ ਹੋਊ ਸਿੱਧਾ। ਦਹੀਂ ਹੁਣ ਮੈਨੂੰ ਕੋਈ ਤਾਰ ਤੂਰ ਜਿਹੀ ਮਾੜੀ ਜਿਹੀ।
ਇੱਥੋਂ ਦੀ ਦੇਖ ਹੁਣ ਤੂੰ ਕੀ। ਆਹ ਦੇਖ ਤਾਂ ਛੇਕ ਤਾਂ ਸਿੱਧੇ ਤਾਂ ਹੈ। ਟੱਕ 'ਚ ਚਲ ਗਿਆ।
ਰੋਕ ਤਾਂ।
ਚੱਲ ਜਾਣ ਦੇ, ਜਾਣ ਦੇ ਹੁਣ।
ਟੱਕ ਲੱਗਾ ਹੋਣਾ, ਹਾਲੇ ਨਹੀਂ ਗਏ।
ਘੁੰਮਣ ਲੱਗ ਪਈ ਤੇਰੀ ਨਾਲ। ਚੱਲ ਗਈ ਟੱਕ 'ਚ। ਚੱਲ ਹੁਣ ਜੀ ਇੱਧਰ ਟੱਕ 'ਚ ਟੱਕ ਤੇ ਠੋਕ ਲੈਣਾ। ਠੋਕ ਦੇ ਹੋਰ। ਬਹਿ ਗਈ।
ਬੈਠ ਗਏ।
ਐਨ ਨਾਲ ਬਹਿ ਗਈ। ਹੁਣ ਆਹ ਐਲਕੀਆਂ ਵਾਲੇ ਨਟ ਲਾ ਦਿਓ।
ਲਓ ਜੀ।
ਤੇ ਦੋ ਐਲਕੀਆਂ ਵਾਲੇ ਨਟ ਆ,
ਇਹ ਫੜੇ ਹੋਏ।
ਉਹ ਲਾ ਦੇਣੇ ਹੁਣ। ਇੱਥੋਂ ਦੀ ਗਰੀਸ ਆਉਣ ਨੂੰ ਆ ਉਹ ਬੈਰਿੰਗ ਨੂੰ ਆ ਗੱਬੇ ਜਿਹੜਾ ਛੇਕ ਹੈ।
ਇਹ ਬ੍ਰੇਨ ਚ ਵੀ ਨਿਕਲਣੀ ਚੂੜੀ ਕੱਸ ਹੁੰਦੀ ਆ ਉਹ।
ਹੁਣ ਮੈਂ ਵੀਡੀਓ ਰੋਕ ਲਵਾਂ ਜਾਤੀ ਹੁਣ ਥੋੜੇ ਚਿਰ। ਹੁਣ ਇੱਥੇ ਐਲਕੀਆਂ ਕੱਸ ਕੇ ਫੇਰ ਵੀਡੀਓ ਚਾਲੂ ਕਰ ਲੈਂਦੇ। ਲਿਆ ਕਿੱਥੇ ਆ?
ਐਲਕੀ ਬੋਲਟ,
ਕਿੱਥੇ ਆ
ਐਲਕੀ ਬੋਲਟ ਕਿੱਥੇ ਆ?
ਐਲਕੀ ਬੋਲਟ? ਕਿੱਥੇ ਰੱਖੇ ਸੀ ਤੁਸੀਂ? ਹੂੰ, ਚਾਰ ਐਲਕੀ ਬੋਲਟ ਖੋਲੇ, ਦੋ ਬੈਰਿੰਗ ਵਾਲੇ, ਦੋ ਇਹਦੇ ਵਾਲੇ।
ਇਹ ਤਾਂ ਆਪਾਂ ਇੱਥੇ ਹੀ ਖੋਲੇ ਨੇ ਆ ਕੇ।
ਆਹੋ, ਤੁਸੀਂ ਦੋਨੇ ਜਾਣੇ ਇੱਥੇ ਖੋਲਣ ਤਾਂ ਡਏ ਸੀ ਕੱਲ।
ਬੰਨ ਬੁੰਨ ਕੇ ਰੱਖੇ ਹੋਣਗੇ।
ਆ ਲੰਮੇ ਤਾਂ ਇੱਥੇ ਪਏ ਸੀ ਕਿਤੇ ਮੈਂ ਦੇਖੇ।
ਆਹ ਦੇਖੋ, ਆਹ ਦੇਖੋ, ਰੁਕੋ ਰੁਕੋ ਰੁਕੋ, ਆਹ ਦੇਖੋ, ਆਹ ਦੇਖੋ।
ਆਹ ਤਾਂ ਪਏ।
ਆਹ ਇੱਥੇ ਪੁਲੀ ਤੇ ਰੱਖੇ ਸੀ ਸਾਰਾ ਸਮਾਨ ਇਹਦਾ।
ਆਹੋ ਚਲੋ।
ਇਦਾਂ ਹੀ ਸੀ ਕੋਈ ਬਾਸ਼ਲ ਬੂਸ਼ਲ ਹੈ?
ਨਹੀਂ ਨਹੀਂ, ਹੈ ਨਹੀਂ ਇਹ, ਬਸ ਕਰ ਲਈ।
ਬਸ ਇੱਦਾਂ ਹੀ ਆ। ਐਲ ਕੀ ਲੈ ਜਾਓ। ਆਹ ਮੋਟਰ ਦਾ ਉੱਪਰਲਾ ਇੱਥੇ ਦੋ ਬੈਰਿੰਗ ਆ, ਕਿੱਥੇ ਆ? ਇੱਕ ਇਹਦੇ ਥੱਲੜੇ ਪਾਸੇ ਵੱਡਾ ਬੈਰਿੰਗ ਆ ਨਾ ਵਾਲਾ, ਦੋ ਬੈਰਿੰਗ ਇੱਥੇ ਵੀ ਇਹ। ਆਹ ਪਰਜਾ ਹੋ ਗਿਆ ਫਿੱਟ।
ਹੂੰ।
ਇੱਥੇ ਮਾੜੀ ਜਿਹੀ ਸੱਟ ਲਾ ਲਿਓ। ਅੱਛਾ, ਆਹ ਟੱਕ ਜਿਹਾ ਬਣ ਗਿਆ ਇਹਦੇ ਇੱਥੇ, ਮਾੜੀ ਜਿਹੀ ਹਲਕੀ ਸੱਟ ਲਾ ਲਿਓ, ਨਹੀਂ ਤਾਂ ਬੈਰਿੰਗ ਨਹੀਂ ਇਹਦਾ ਬਹਿਣਾ ਇੱਥੇ। ਹੁਣ ਲੱਗਿਆ ਜੀ ਹਲਕੀਆਂ ਕੱਸਣ।
ਫੜੋ ਜੀ।
ਕੱਲੀ ਕੱਲੀ ਗੱਲ ਸਮਝਾ ਦੇਣੀ ਸਾਰੀ ਚੰਗੀ ਤਰ੍ਹਾਂ ਬਰੀਕੀ 'ਚ। ਇਹ ਵੀਡੀਓ ਥੋੜ੍ਹੀ ਜਿਹੀ ਵੱਡੀ ਹੋ ਜਾਣੀ ਹੈ ਜੀ, ਬਾਕੀ ਤੁਹਾਨੂੰ ਅਗਲੇ Blog 'ਚ ਦਿਖਾਵਾਂਗੇ।